ਮੈਂ ਤੁਹਾਡਾ ਆਪਣਾ ਜਵੰਤ ਪੰਡੋਰੀ ਅੱਜ ਲੈ ਕੇ ਆ ਗਿਆ ਮੀਆਂਪੁਰ ਜ਼ਿਲਾ ਤਰਨਤਾਰਨ ਦਾ ਬਲੌਗ। ਜਰੂਰ ਸਬਸਕ੍ਰਾਈਬ ਕਰਨਾ ਸਾਡੇ ਚੈਨਲ ਨੂੰ।
ਇਸੇ ਤਰ੍ਹਾਂ ਗੋਲੀ ਦੀ ਰੇਤ ਦੁਨੀਆ ਨਚਾ ਜਾਂਦੀ। ਉਧਰਲੇ ਪਾਸੇ ਗੋਲੀ ਭੱਜ ਕਿੱਧਰ ਨੂੰ ਭੱਜਦਾ? ਬੱਲੇ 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 ਬੱਲੇ, ਹੇ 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 ਹੇ, ਆਓ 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 ਆਓ।
ਹੁਣ ਵੇਖਣਾ ਕਰਦਾ ਗੱਡਾ ਡਈਆਂ ਤੇ, ਕਰਦਾ ਗੱਡਾ ਡਈਆਂ ਤੇ, ਉਹ ਜਾ ਕੇ ਤਗੜਾ ਜੱਫਾ ਮੁੰਡੇ ਨੇ। ਤਿਆਰ ਖੜਾ ਹੈ, ਕਾਕੂ ਵੀ ਤਿਆਰ ਹੈ, ਕੈਰੋ ਵਾਲਾ ਮਨਦੀਪ ਤਿਆਰ ਹੈ। ਜਿੱਥੇ ਲੰਡੀਆਂ ਜੀਪਾਂ ਦਿੱਤੀਆਂ ਜਾਂਦੀਆਂ, ਜਿੱਥੇ ਫੋਰ ਟਰੈਕਟਰ ਦਿੱਤੇ ਜਾਂਦੇ ਆ, ਇਹ ਹੈ ਗੋਪੀ ਦੇ ਪਿੰਡ ਦਾ ਟੋਰਨਾਡੋ ਹੈ ਮੇਰੇ ਵੀਰੋ। ਇਹਦੇ ਕੱਦ ਤੇ ਨਾ ਜਾਇਓ, ਇਹ ਛੈਣੀ ਨਿੱਕੀ ਤੇ ਗਾਡਰ ਵੱਡੇ ਵੱਡੇ ਵੜਦੀ ਐ। ਤੇ ਛੈਣੀ ਨਿੱਕੀ ਗਾਡਰ ਵੱਡੇ ਵੱਡੇ ਵੜਦੀ ਐ, ਭਾਵੇਂ ਬੇਸ਼ੱਕ ਕੱਦ ਮੱਛੀ ਮੋਟਰ ਕ ਜਿੱਡਾ ਹੈ, ਪਰ ਹੇ ਲੱਗਦਾ ਜ਼ੋਰ।
ਆ ਕਹਿੰਦੇ ਆ ਵੀ ਗੋਪੀ ਵੀ ਖੜਾ ਹੈ ਵਾਧੇ ਦੀ ਧਰਤੀ ਦੇ ਵਿਚਕਾਰ। ਲਓ ਵੀ ਉਧਰਲੇ ਪਾਸੇ ਰਾਣੇ ਹੇ ਆਓ, ਕਹਿੰਦਾ ਭੱਜ
ਇਹ ਸਾਹਮਣੇ ਵਾਲਾ ਰਾਜਾ, ਇਹ ਸਾਹਮਣੇ ਵਾਲਾ ਰਾਜਾ ਸਾਹਮਣੇ ਟੱਕਰ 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 ਪੈਰ ਤੇ ਨੰਬਰ ਪਾਉਣ ਦੇ ਲਈ ਮੁੰਡਾ ਮੀਆਂਪੁਰ ਦੀ ਟੀਮ ਦੀ ਤਰਫੋਂ ਇਸ ਸਮੇਂ ਹਲਕੇ ਹਲਕੇ ਪੱਬਾਂ ਦੇ ਨਾਲ ਖੇਡ ਦੇ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਹੁਣ ਦੇਖਣਾ ਚਾਰ ਜਾਫੀਆਂ ਵਿੱਚੋਂ ਠੱਠੀਆਂ ਵਾਲਾ ਅਮਰ ਤੇ ਲੱਕ ਪਾਵੇਗਾ ਕਿ ਨਹੀਂ। ਗੱਲ ਸਮੇਂ ਦੀ, ਗੱਲ ਸਮੇਂ ਦੀ, ਪਰ ਇੱਕ ਨੰਬਰ ਦੀ ਕੰਨੀ ਤੋਂ ਮੁੰਡਾ ਟੁੱਟ ਟੁੱਟ ਕੇ ਲੱਗਾ ਹੋਇਆ ਹੈ। ਇੱਕ ਨੰਬਰ ਦੀ ਕੰਨੀ ਤੋਂ ਮੁੰਡਾ ਟੁੱਟ ਟੁੱਟ ਕੇ ਲੱਗਾ ਹੋਇਆ ਹੈ। ਆ ਸ਼ਰਮ ਕੇ ਟਰਾਲਾ ਯੱਪ ਕਸੂਤਾ ਪਾਤਾ ਨਹੀਂ ਕਿ ਕਾਹਦਾ ਆ ਕੇ ਕੋਈ ਇਹ ਨਾ ਕਹਿ ਦੂ ਕਿ ਮੈਂ ਸੌਖੀਆਂ ਪਾਇਆ। ਪੈਂਦੀ ਕਬੱਡੀ ਤੇ ਛੋਟਾ ਵੀਰ ਗੱਲ ਕਰਦਾ ਹੈ।
ਲਓ ਵੀ ਇੱਧਰਲੇ ਪਾਸੇ ਭਾਈ ਹੋਈ ਕਬੱਡੀ ਹੈ ਮੇਰੇ ਵੀਰੋ, ਮਾਝੇ ਦੀ ਧਰਤੀ ਹੈ, ਸਾਡੇ ਵੀਰ ਰੈਫਰੀ ਵੀ ਪੁੱਜਾ ਹੈ। ਉਧਰਲੇ ਪਾਸੇ ਰਾਜਾ ਨੌਜਵਾਨ, ਬੱਲੇ ਬੱਲੇ ਸਿੰਘ ਸਰਦਾਰ ਆਂਦੇ ਨਿਹੰਗ ਸਿੰਘ ਜਵਾਨ ਬਰੀ ਬਲਬਾਰ ਗੋਲੀ ਦੇ ਭੰਮਦੇ ਵੇਰੀ ਨੰਬਰ ਚੱਬਦੇ ਮਾਰਦੇ ਬੜਕਾ ਖਾਣ ਕੋਈ ਲੜਦੇ ਹੇ ਆਓ।
ਸਟਾਰਟ ਕਰ ਦਿਓ ਕਿਉਂਕਿ ਪਤਾ ਲੱਗੇ ਰਾੜਾ ਹੋਇਆ।
ਉਧਰਲੇ ਪਾਸੇ ਟਿਕ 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 ਹੇ।
ਖਟਕੜ ਵਾਲਾ ਜਸਕਰਨ ਹੈ ਜਿਹਨੇ ਕਬੱਡੀ ਪਾਈ ਹੈ, ਪਰ ਸਾਹਮਣੇ ਲੱਗਦਾ ਕਿ ਜੱਫਾ ਇਸ ਸਮੇਂ ਖੇਡ ਦੇ ਮੈਦਾਨ ਦੇ ਵਿੱਚ ਲੱਗ ਚੁੱਕਿਆ ਹੈ ਜਸਕਰਨ ਨੂੰ। ਐਸਾ ਮੇਰੇ ਵੀਰੋ, ਧੰਨ ਧੰਨ ਬਾਬਾ ਹੁੰਦਾਲ ਸਾਹਿਬ ਜੀ ਦਾ ਵੱਡਾ ਮੇਲਾ ਪਿੰਡ ਪੰਡੋਰੀ ਰਮਾਣੇ ਦੇ ਵਿੱਚ ਹੈ, ਜਿੱਥੇ ਇੱਕ ਪਾਸੇ ਮੰਨੇ ਲਾਲਪੁਰੀਏ ਦੀ ਟੀਮ ਖੇਡੇਗੀ ਤੇ ਦੂਜੇ ਪਾਸੇ ਧੰਨ ਧੰਨ ਪਰਉਪਕਾਰੀ ਭਾਈ ਲੱਦਾ ਜੀ ਪ੍ਰੀਤ ਲੱਧੂ ਦੇ ਵੱਡੇ ਵੀਰ ਪੰਡੋਰੀ ਰਮਾਣੇ ਵਾਲੇ ਸੇਵਕ ਵੱਲੋਂ, ਨਾਲ ਤੇਜਵੀਰ ਰੰਧਾਵੇ ਹੋਣਾ ਵੱਲੋਂ ਵੱਡੇ ਸੱਦੇ ਹੈ। ਪੰਦਰਾਂ ਤਰੀਕ ਦੇ ਆਪ ਸਭ ਵੀ ਜ਼ਰੂਰ ਉਸ ਧਰਤੀ ਦੇ ਉੱਪਰ ਪੁੱਜੋ ਤੇ ਮੇਲੇ ਦੀਆਂ ਰੌਣਕਾਂ ਨੂੰ ਹੋਰ ਵਧਾਇਓ। ਹੁਣ ਪੈਂਦੀ ਰੇਡ ਤੇ ਸਾਹਮਣੇ ਕਸੇਲ ਵਾਲਾ ਕਾਕੂ ਇਸ ਸਮੇਂ ਡੱਕਣ ਦੀ ਕੋਸ਼ਿਸ਼ ਕਰਦਾ ਹੈ ਤੇ ਨੰਬਰ ਇਸ ਸਮੇਂ।
ਲਓ ਇੱਧਰਲੇ ਪਾਸੇ ਗੋਲੀ ਦੀ ਭਈ ਹੋਈ ਰੇਡ ਹੈ ਮੇਰੇ ਵੀਰੋ। ਆਂਦੇ ਐ ਗੱਲ ਗੋਲੀ ਦੀ ਚੱਲਦੀ ਐ, ਗੋਲੀ ਨੌਜਵਾਨ ਹੈ ਅੱਜ ਜ਼ਿੰਦਗੀ ਦਾ ਮਾਣ। ਸਾਡਾ ਕਾਕਾ ਉਸਤਾਦ ਵੀ ਆਏ ਹੋਏ ਐ, ਜਿਹਨੇ ਪਿਛਲੇ ਦਿਨਾਂ ਦੇ ਵਿੱਚ
ਹੋ ਗਿਆ ਹੈ। ਤੇ ਗੋਪੀ ਦਾ ਜੱਫਾ ਵਧੀਆ ਲੱਗਿਆ, ਇੱਕ ਵਾਰੀ ਜ਼ੋਰਦਾਰ ਤਾੜੀਆਂ ਗੋਪੀ ਵਾਸਤੇ ਲਾ ਦਿਓ। ਇਸ ਸਮੇਂ ਫੌਜੀ ਦੇ ਵੀਰ ਨੇ, ਪੁਲਸੀਏ ਦੇ ਮੁੰਡੇ ਨੇ ਲਾ ਤਕੜਾ ਜੱਫਾ, ਬੱਲੇ ਬੱਲੇ ਕਰਵਾ ਦਿੱਤੀ ਹੈ। ਅਗਲੀ ਰੇਡ ਪਾਉਣ ਦੇ ਲਈ ਹੈ ਤੂਫਾਨ ਮੇਰੇ ਵੀਰੋ। ਤੂਫਾਨ ਦੀ ਪੈਂਦੀ ਹੋਈ ਰੇਡ ਤੇ ਮੁੰਡਾ ਗੁੱਟ ਤੋਂ ਫੜ ਕੇ ਲਾ ਲਾ ਕੇ ਮਾਰਦਾ ਜਿਵੇਂ ਮੋਟਰ ਤੋਂ ਸਟਾਰਟਰ ਲਾਉਂਦਾ ਮੇਰੇ ਵੀਰੋ। ਇਹ ਛੇਤੀ ਲੋਟ ਨਹੀਂ ਆਉਂਦਾ।
ਆ ਕਾਕਾ ਸਾਡਾ ਵੱਡਾ ਵੀਰ ਹੈ, ਵਿਆਹ ਦੇ ਬੰਧਨ ਦੇ ਵਿੱਚ ਵੱਜ ਗਿਆ। ਬਹੁਤ ਮੁਬਾਰਕਾਂ ਕਾਕੇ ਨੂੰ, ਪ੍ਰਮਾਤਮਾ ਮਿਹਰ ਕਰੇ, ਆਉਣ ਵਾਲਾ ਸਮਾਂ ਵੀ ਭਰਾ ਲਈ ਖੁਸ਼ੀਆਂ ਭਰਿਆ ਹੋਵੇ। ਅੱਜ ਰੈਫਰੀ ਦੀ ਸੇਵਾ ਕਰ ਰਿਹਾ, ਪਰ ਸਾਹਮਣੇ ਫੇਰ ਗੋਪੀ, ਫੇਰ ਗੋਪੀ, ਫੇਰ ਗੋਪੀ। ਹੇ ਹੁਣ ਟੱਕਰ ਹੰਦਿਆਂ ਦੇ ਕੋਲ।